ਚਲੋ ਨਹੀਂ ਬਣਾਉਂਗਾ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਇੱਕ ਵਾਰ ਫਿਰ ਤੋਂ welcome ਆ ਤੁਹਾਡਾ ਅੱਜ ਦੇ ਨਵੇਂ Vlog 'ਚ, ਤੇ ਜੁੜੇ ਰਹੋ ਐਂਡ ਤੱਕ ਨਾਲ, ਕਿਉਂਕਿ ਇਹ Vlog ਹੋਣ ਵਾਲਾ ਬਹੁਤ ਹੀ ਮਜ਼ੇਦਾਰ, ਬਹੁਤ ਹੀ ਘੈਂਟ, ਤੇ ਜੁੜੇ ਰਹੋ ਐਂਡ ਤੱਕ ਨਾਲ। ਇੱਥੇ ਦੀਵਾਲੀ ਤੋਂ ਬਾਅਦ ਕਾਫੀ ਠੰਡ ਹੋ ਗਈ, ਇਸ ਲਈ ਸਵੈਟਰ ਪਾਈ ਆ ਮੈਂ, ਤੇ ਦਿਨੇ ਗਰਮੀ ਹੋ ਜਾਂਦੀ ਉਦੋਂ ਲਾਹ ਦਿੰਦੇ ਆ। ਸੁਬਾਹ ਸੁਬਾਹ ਠੰਡ ਹੁੰਦੀ ਆ, ਦੁਪਹਿਰੇ ਲੱਗਦੀ ਆ ਗਰਮੀ। ਤੇ ਇਹ ਮੈਂ ਆਪਦੇ ਕਿਆਰੇ 'ਚ ਖੜ੍ਹਾ, ਸੁਬਾਹ ਸੁਬਾਹ ਬਣਾਈ ਜਾਂਦਾ ਵੀਡੀਓ, ਤੇ ਮੇਰੇ ਨਾਲ ਲੱਗੀ ਹੋਈ ਆ ਉਹ ਭੂਆ, ਪਿੱਛੇ ਤੁਸੀਂ ਦੇਖ ਸਕਦੇ ਆ। ਭੂਆ ਕਿਆਰੇ 'ਚ ਮੇਰੇ ਨਾਲ ਹੀ ਹੁੰਦੀ ਆ, ਇੱਕੋ ਕਿਆਰਾ ਚੁਗਦੇ ਹਾਂ ਅਸੀਂ ਭੂਆ ਤੇ ਭਤੀਜੇ। ਤੇ ਇਹ ਦੂਜੀ ਚੌਣੀ ਚੁਗ ਰਹੇ ਆ, ਇਹ ਨਰਮਾ ਜਿਹੜਾ ਤਾਂ ਵੀ ਫੁੱਲ ਖਿੜਿਆ ਹੋਇਆ ਦੂਜੀ ਚੌਣੀ ਵੀ। ਤੇ ਬਸ ਹੁਣ ਆਪਾਂ ਨਿਬੇੜਨ 'ਤੇ ਹੋ ਗਏ ਦੀਵਾਲੀ ਤੋਂ ਬਾਅਦ, ਦੂਜੀ ਚੌਣੀ ਚੁੱਕ ਕੇ ਬਸ ਫਿਰ ਖਤਮ ਹੋ ਜਾਣਾ ਕੰਮ। ਤੇ ਇਹ ਪਈ ਆ ਮੇਰੀ ਪੰਡ, ਤੇ ਇੱਧਰ ਪਿਆ ਪਾਣੀ ਤੇ ਰੋਟੀ ਵਾਲਾ ਝੋਲਾ, ਤੇ ਉਹ ਐਂਡ ਤੱਕ ਜਾਣਾ ਆਪਣਾ ਕਿਆਰਾ। ਤੇ ਇੱਧਰ ਨਾਲ ਪਿੱਛੇ ਬਾਈ ਪੂਰਨ ਤੇ ਭਾਬੀ ਚੁਗਦੇ ਪਏ ਨਾਲ ਦੇ ਕਿਆਰੇ 'ਚ ਹੀ। ਤੇ ਨਰਮਾ ਵੇਖੋ ਕਿੱਡਾ ਸੋਹਣਾ, ਦਿਖਾਉਣਾ ਤੁਹਾਨੂੰ ਮੈਂ। ਨਰਮਾ ਵੀ ਪੂਰਾ ਘੈਂਟ ਖਿੜਿਆ ਵਾ, ਨਹੀਂ ਤਾਂ ਦੂਜੀ ਚੌਣੀ ਖਿੜਦਾ ਨਹੀਂ ਹੁੰਦਾ, ਇਹ ਪੂਰਾ ਘੈਂਟ ਖਿੜਿਆ। ਪਹਿਲਾਂ ਹੀ ਬਹੁਤ ਘੈਂਟ ਖਿੜਿਆ ਸੀ, ਹੁਣ ਵੀ ਬਹੁਤ ਘੈਂਟ ਖਿੜਿਆ ਵਾ, ਦੇਖੋ। ਤੇ ਇੱਕ ਗੱਲ ਹੋਰ, ਆਹ ਨਵੇਂ ਟੀਂਡੇ ਲੱਗ ਗਏ ਮੀਂਹ ਪੈਣ ਤੋਂ ਬਾਅਦ। ਸਾਰਾ ਦੂਜੀ ਚੌਣੀ ਨਰਮਾ ਚੁਗੀ ਜਾਂਦੇ, ਫੇਰ ਵੀ ਦੇਖ ਲਓ ਨਵੇਂ ਟੀਂਡੇ ਲੱਗ ਗਏ, ਬਹੁਤ ਜ਼ਿਆਦਾ ਟੀਂਡੇ ਲੱਗ ਗਏ ਕਿਉਂਕਿ ਮੀਂਹ ਪੈ ਗਿਆ ਸੀ ਨਾ। ਹੁਣ ਇਹ ਵਿੱਚ ਹੀ ਵਾਹੁਣੇ ਪੈਣੇ, ਫਲ ਬਹੁਤ ਜ਼ਿਆਦਾ ਚੱਕ ਲਿਆ ਨਰਮੇ ਨੇ। ਇਹ ਦੇਖੋ ਆਹ ਫਲ ਚੱਕਿਆ ਹੋਇਆ ਦੇਖੋ। ਇਹ ਉੱਪਰ ਦੇਖੋ ਟੀਸੀਆਂ ਤੇ, ਟੀਸੀਆਂ 'ਤੇ ਵੀ ਲੱਗੇ ਹੋਏ ਆ ਸਾਰੇ ਉੱਤੇ, ਇਹ ਨਹੀਂ ਥੱਲੇ ਥੱਲੇ, ਸਾਰੇ ਟੀਸੀਆਂ 'ਤੇ ਵੀ ਲੱਗੇ ਹੋਏ, ਨਵੇਂ ਫੁੱਲ ਖਿੜਨ ਲੱਗ ਗਏ ਆ। ਆਹ ਦੇਖੋ ਕਿੰਨੇ ਟੀਂਡੇ ਲੱਗ ਗਏ ਨਵੇਂ, ਹੁਣ ਇਹ ਵਿੱਚੇ ਵਾਹੁਣੇ ਪੈਣੇ ਆ। ਦੁਪਹਿਰ ਹੋ ਗਈ ਆ ਤੇ ਗਰਮੀ ਬਹੁਤ ਹੋ ਗਈ ਆ, ਧੁੱਪ ਤੁਸੀਂ ਦੇਖ ਹੀ ਸਕਦੇ ਆ, ਇਸ ਲਈ ਸਵੈਟਰ ਵੀ ਲਾਹਤੀ ਸੀ ਦੋ ਕੁ ਝੋਲੀਆਂ ਚੁੱਕ ਕੇ। ਤੇ ਆਹ ਆਪਣਾ ਇੱਧਰ ਪਿਆ ਚੁਗਣ ਵਾਲਾ, ਮੰਮੀ ਡੈਡੀ ਚੁਗੀ ਜਾਂਦੇ ਅੱਗੇ, ਤੇ ਇੱਧਰ ਪਿੱਛੇ ਚੁਗ ਆਏ ਆ ਸਾਰੇ ਆਪਾਂ। ਦੁਪਹਿਰ ਦੀ ਚਾਹ ਬਣਨ ਲੱਗ ਗਈ ਆ, ਦੇਖੋ ਚਾਹ ਬਣੀ ਜਾਂਦੀ ਆ। ਤੇ ਇੱਧਰ ਟਰੈਕਟਰ ਪੱਟੀ ਜਾਂਦਾ ਸੀਟੀਆਂ ਨਾਲੋਂ ਨਾਲ, ਕਿਉਂਕਿ ਆਪਾਂ ਐਂਡ ਕਰੀ ਹੋਣੇ, ਤੁਹਾਨੂੰ ਦੱਸਿਆ ਸੀ ਪਹਿਲਾਂ ਵੀ। ਇਹ ਪੱਟ ਦੂਗਾ, ਬਾਅਦ 'ਚ ਆਪਾਂ ਕਰਾਂਗੇ ਸੀਟੀਆਂ ਇਕੱਠੀਆਂ। ਤੇ ਇੱਥੇ ਚਾਹ ਰੱਖੀ ਹੋਈ ਆ ਆਪਣੀ, ਇੱਧਰ ਲੇਬਰ ਬੈਠੀ ਆ, ਉਹ ਸਾਰੇ ਰੋਟੀ ਖਾਈ ਜਾਂਦੇ ਆ। ਤੇ ਚਾਹ ਚੂ ਪੀ ਕੇ ਫਿਰ ਲੱਗਦੇ ਆ ਕੰਮ 'ਤੇ, ਨਿਬੇੜਦੇ ਆ। ਤੇ ਚਾਹ ਨਾਲ ਆਈ ਹੋਈ ਆ ਕਚੌਰੀ ਤੇ ਸਮੋਸੇ ਨਾਲ ਚਟਨੀ। ਇੱਧਰ ਦੇਖੋ ਪੂਰਨ ਠੇਕੇਦਾਰ ਵੀ ਖਾ ਰਿਹਾ, ਤੇ ਇੱਧਰ ਭਾਬੀ ਸਾਡੀ ਇਹ ਵੀ ਖਾ ਰਹੀ ਆ। ਪੂਰਨ ਠੇਕੇਦਾਰ ਕਹਿ ਰਿਹਾ ਸਵਾਦ ਆ, ਦੇਖੋ। ਤੇ ਇੱਧਰ ਬੈਠੀ ਮੇਰੀ ਭੂਆ, ਪਿਆਰੀ ਪਿਆਰੀ ਭੂਆ, ਇਹ ਵੀ ਖਾ ਰਹੀ ਆ।
ਇੱਧਰ ਭੈਣ ਕਢਾਈ ਆਉਂਦੀ ਆ ਸਮੋਸਿਆਂ ਦੇ ਚੈਬ, ਤੇ ਇੱਧਰ ਠੇਕੇਦਾਰਨੀ ਤੇ ਠੇਕੇਦਾਰ ਬਲਕਾਰ ਹੁਣੀ ਬੈਠੇ ਆ, ਤੇ ਉਹ ਬੈਠੀ ਆ ਭਾਬੀ ਅੱਗੇ ਰੱਖ ਕੇ ਬਰਫੀ ਦੇ ਡੱਬੇ, ਤੇ ਬਰਫੀ ਵੀ ਆਈ ਸੀ ਨਾਲ, ਦਿਖਾਉਣੀ ਭੁੱਲ ਗਿਆ, ਦਿਖਾ ਦਿੰਦਾ ਤੁਹਾਨੂੰ। ਇਹ ਆਈ ਆ ਬਰਫੀ ਤੇ ਇਹ ਭਾਬੀ ਜੀ ਬੈਠੇ ਨੇ। ਹੁਣ ਜਿਵੇਂ ਜਿਵੇਂ ਅਸੀਂ ਨਰਮਾ ਚੁਗੀ ਜਾਂਦੇ ਉਵੇਂ ਉਵੇਂ ਵਾਹਨ ਵਿਹਲਾ ਕਰੀ ਜਾਂਦੇ ਸਿੱਧੀਆਂ ਪੱਟ ਕੇ। ਇਹ ਪੂਰਨ ਠੇਕੇਦਾਰ ਦੀ ਡਿਊਟੀ ਦੇਖੋ ਲੱਗੀ ਆ, ਨਰਮਾ ਲੈ ਕੇ ਜਾਣਾ ਸਾਰਾ। ਇਹ ਲਈ ਜਾਂਦਾ ਨਰਮਾ ਪੰਡਾਂ ਤੇ। ਤੇ ਆਹ ਬਾਈ ਦਾ ਨਰਮਾ ਸੀ, ਤੇ ਕੁਛ ਕੁ ਪੰਡਾਂ ਰਹਿੰਦੀਆਂ ਤੋਲਣ ਵਾਲੀਆਂ ਆਪਾਂ, ਤੇ ਕੁਛ ਕੁ ਤੋਲ ਕੇ ਲੱਦਤੀਆਂ। ਤੇ ਇਹ ਆ ਗਈ ਲਕਸ਼ਿਤਾ ਪੰਡਾਂ ਲਦਾਉਣ ਆਪਣੇ ਨਾਲ, ਇਹ ਤਾਂ ਝੂਟੇ ਲੈਣ ਆਉਂਦੀ ਜਾਂ ਮੇਰਾ ਮੋਬਾਇਲ ਚਲਾਉਣ ਆਉਂਦੀ ਆ। ਹੁਣ ਸੰਗੀ ਜਾਂਦੀ, ਕਹਿੰਦੀ ਮੇਰੀ ਵੀਡੀਓ ਬਣਾਈ ਜਾਂਦਾ ਤੂੰ, ਤਾਂ ਕਰਕੇ ਮੂੰਹ ਨਹੀਂ ਦਿਖਾਉਂਦੀ ਪਈ ਇੱਧਰ, ਜਾਣ ਕੇ ਮੂੰਹ ਲੁਕਾਉਂਦੀ ਆ। ਤੇ ਇਹ ਬਲਕਾਰ ਖੜਾ ਨਾਲ, ਦਿਖਾਉਣਾ ਤੁਹਾਨੂੰ। ਬਲਕਾਰ ਹੀ ਬਣਾਉਣ ਲੱਗਿਆ ਵੀਡੀਓ ਆਪਦੀ। ਉਹ ਲਕਸ਼ਿਤਾ ਵੀ ਉਹਦੀ ਰੀਸ ਨਾਲ ਕਰਦੀ ਪਈ ਆ ਬਾਏ। ਤੇ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ ਜਾ ਕੇ ਮੈਂ। ਇਹ ਦੇਖੋ ਕੁੱਤੀ ਸੂਈ ਆ ਤੇ ਆਪਾਂ ਨੂੰ ਰੋਟੀ ਪਾਉਂਦੇ ਰਹੇ ਤੇ ਆਪਾਂ ਨੂੰ ਕੁਛ ਨਹੀਂ ਕਹਿੰਦੀ ਇਹ, ਬੱਚਿਆਂ ਬੁੱਚਿਆਂ ਨੂੰ ਭਾਵੇਂ ਹੱਥ ਲਾਈਏ। ਤੇ ਇੱਥੇ ਸੂਈ ਸੀ ਨਰਮੇ 'ਚ, ਆਪਣੇ ਕੋਲ ਡੇਲੀ ਆ ਜਾਂਦੀ ਸੀ, ਆਪਾਂ ਰੋਟੀ ਪਾ ਦਿੰਦੇ ਸੀ। ਤੇ ਇਹ ਜਾਨਵਰ ਵਫਾਦਾਰ ਹੁੰਦਾ ਤੇ ਕੁੱਤੀ ਜਦੋਂ ਸੂਈ ਹੋਵੇ ਬੱਚਿਆਂ ਨੂੰ ਹੱਥ ਨਹੀਂ ਲਾਉਣ ਦਿੰਦੀ, ਪਰ ਇਹ ਆਪਾਂ ਨੂੰ ਕੁਛ ਨਹੀਂ ਕਹਿੰਦੀ ਸੀ। ਸ਼ਾਮ ਦਾ ਵੇਲਾ ਹੋ ਗਿਆ, ਸਨਸੈਟ ਹੋਈ ਜਾਂਦਾ ਦੇਖੋ। ਤੇ ਆਪਣਾ Vlog ਜਿਹਨੂੰ ਜਿਹਨੂੰ ਵਧੀਆ ਲੱਗਿਆ Support ਕਰ ਦਿਓ। ਪੂਰਨ ਠੇਕੇਦਾਰ ਬਾਏ ਕਰਦਾ ਪਿਆ ਸਾਰਿਆਂ ਨੂੰ। ਤੇ ਇਹ Vlog ਕਰਾਂਗੇ ਇੱਥੇ ਆਪਾਂ ਸਮਾਪਤ। ਤੇ Support ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਕਰ ਲਿਓ Subscribe. ਤੇ ਜੇਕਰ ਵੀਡੀਓ 'ਚ ਤੁਹਾਨੂੰ ਕੋਈ ਗਲਤੀ ਲੱਗਦੀ ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ ਤਾਂ ਕਿ ਮੈਂ ਉਹ 'ਤੇ ਕੰਮ ਕਰ ਸਕਾਂ। ਜਲਦੀ ਹੀ ਮਿਲਾਂਗੇ ਅਗਲੇ Vlog 'ਚ, ਉਦੋਂ ਤੱਕ ਬਾਏ।